ਇਸ ਵੇਲੇ ਦੀ ਖਬਰ ਮਲੋਟ ਤੋਂ ਆ ਰਹੀ ਹੈ। ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਬਾਈ ਸਾਲਾ ਨੌਜਵਾਨ ਦੀ ਲਾਸ਼ ਪਹੁੰਚੀ ਹੈ ਤੇ ਜਿਸ ਦਾ ਪੋਸਟਮਾਰਟਮ ਕੀਤਾ ਗਿਆ ਹੈ ਤੇ ਅ, ਮ੍ਰਿਤਕ ਦੀ ਮਾਂ ਵੱਲੋਂ ਇਲਜ਼ਾਮ ਲਾਇਆ ਗਿਆ ਹੈ ਕਿ ਉਸ ਦੇ ਲੜਕੇ ਨੂੰ ਨਸ਼ੀਲੇ ਪਦਾਰਥ ਦਾ ਟੀਕਾ ਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਨੇ ਅ, ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਚਾਰ ਦੋਸਤਾਂ ਦੇ ਖਿਲਾਫ, ਮ੍ਰਿਤਕ ਦੇ ਚਾਰ ਦੋਸਤਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਮਾਮਲਾ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਫਤਿਹਪੁਰ ਮਣੀਆਂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਜੋ ਕਿ ਗੁੜਗਾਉਂ ਦੇ ਵਿੱਚ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਜਿਸ ਨੂੰ ਉਸਦੇ ਦੋਸਤਾਂ ਨੇ ਅ, ਮਲੋਟ ਸੱਦਿਆ ਤੇ ਉਸ ਤੋਂ ਬਾਅਦ ਉਸ ਦੇ ਨਸ਼ੇ ਦਾ ਟੀਕਾ ਲਾ ਦਿੱਤਾ ਗਿਆ। ਇਹ ਦੋਸ਼ ਮ੍ਰਿਤਕ ਦੀ ਮਾਤਾ ਸਰਬਜੀਤ ਕੌਰ ਨੇ ਲਾਇਆ ਹੈ ਤੇ ਉਹਨੇ ਦੱਸਿਆ ਕਿ ਮੈਂ ਉਸ ਦੇ ਲੜਕੇ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਬਲਵਿੰਦਰ ਸਿੰਘ, ਅ, ਉਸ ਦੇ ਪਤੀ ਦੀ ਗਿਆਰਾਂ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਉਸ ਨੇ ਆਪਣੇ ਦੋ ਬੇਟਿਆਂ ਨੂੰ ਚਾਵਾਂ ਨਾਲ ਪਾਲਿਆ ਸੀ ਤੇ ਗੁਰਪ੍ਰੀਤ ਸਿੰਘ ਨਾਂ ਦਾ ਜਿਹੜਾ ਉਹਦਾ ਲੜਕਾ ਸੀ, ਉਹ ਗੁੜਗਾਉਂ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਪਰ ਉਸਦੇ ਦੋਸਤਾਂ ਨੇ ਉਸ ਨੂੰ ਮਲੋਟ ਸੱਦਿਆ, ਪਿੰਡ ਵਾਪਸ ਸੱਦਿਆ। ਜਦੋਂ ਪਿੰਡ ਆਇਆ ਤਾਂ ਉਹਨਾਂ ਨੇ ਇੱਕ ਰੌਲੇ ਦੇ ਮਾਮਲੇ ਤੇ ਉਹਨੂੰ ਵੰਗਾਰ ਦੇ ਵਿੱਚ ਨਾਲ ਲੈ ਗਏ, ਜਿਸ ਤੋਂ ਬਾਅਦ ਉਹਨਾਂ ਨੇ ਨਸ਼ੀਲੇ ਅ, ਟੀਕੇ ਨਸ਼ੇ ਦਾ ਸੇਵਨ ਕੀਤਾ ਤੇ ਇੱਕ ਟੀਕਾ ਗੁਰਪ੍ਰੀਤ ਸਿੰਘ ਦੇ ਵੀ ਲਾ ਦਿੱਤਾ, ਜਿਸ ਤੋਂ ਬਾਅਦ ਉਸ ਦੀ ਹਾਲਤ ਵਿਗੜ ਗਈ ਤੇ ਉਸ ਦੀ ਮੌਤ ਹੋ ਗਈ ਹੈ। ਮਾਂ ਨੇ ਰੋ ਰੋ ਕੇ ਦੱਸਿਆ ਕਿ ਉਸਨੇ ਬਿਨਾਂ ਪਿਓ ਤੋਂ ਕਿਸ ਤਰ੍ਹਾਂ ਆਪਦੇ ਬੱਚਿਆਂ ਨੂੰ ਪਾਲਿਆ ਅਤੇ ਇਹ ਕੰਮ ਕਰਨ ਦੇ ਲਾਇਕ ਅ, ਲਾ ਕੇ ਉਸ ਇੱਕ ਨਿੱਜੀ ਕੰਪਨੀ ਦੇ ਵਿੱਚ ਅ, ਨੌਕਰੀ ਵੀ ਦਵਾਈ ਹੈ ਤੇ ਵਧੀਆ ਉਸ ਦਾ ਲੜਕਾ ਨੌਕਰੀ ਕਰਦਾ ਸੀ, ਨਸ਼ੇ ਤੋਂ ਰਹਿਤ ਸੀ ਤੇ ਨਸ਼ੇ ਦੇ ਨੇੜੇ ਤੱਕ ਨਹੀਂ ਸੀ ਜਾਂਦਾ, ਪਰ ਉਸਦੇ ਦੋਸਤਾਂ ਨੇ ਉਸ ਨਾਲ ਜੱਗੋਂ ਤੇਰਵੀਂ ਕੀਤੀ ਹੈ ਤੇ ਉਸ ਨੂੰ ਨਸ਼ੀਲੇ ਪਦਾਰਥ ਦਾ ਟੀਕਾ ਲਾ ਦਿੱਤਾ ਗਿਆ, ਜਿਸ ਦੀ ਓਵਰਡੋਜ਼ ਕਰਕੇ ਉਸਦੇ ਲੜਕੇ ਦੀ ਮੌਤ ਹੋ ਗਈ ਹੈ ਤੇ ਉਸ ਤੋਂ ਬਾਅਦ ਅ, ਉਸ ਉਹਨੂੰ ਬੇਹੋਸ਼ੀ ਦੀ ਹਾਲਤ ਵਿੱਚ ਛੱਡ ਕੇ ਅ, ਚਲੇ ਗਏ ਸੀ, ਜਿਸ ਤੋਂ ਬਾਅਦ ਉਸ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਡਾਕਟਰ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਮ੍ਰਿਤਕ ਦੀ ਮਾਂ ਸਰਬਜੀਤ ਕੌਰ ਨੇ ਰੋ ਰੋ ਕੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਪਤੀ ਦੀ ਮੌਤ ਤੋਂ ਬਾਅਦ ਉਸਨੇ ਆਪਣੇ ਦੋ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਤੇ ਅ, ਨੌਕਰੀ ਤੇ ਵੀ ਲਵਾਇਆ, ਪਰ ਉਸਦਾ ਬੱਚਾ ਬਹੁਤ ਲਾਇਕ ਸੀ, ਨਸ਼ੇ ਦੇ ਸੇਵਨ ਤੋਂ ਦੂਰ ਸੀ, ਪਰ ਨਸ਼ੇ ਦੀ ਅ, ਲਤ ਜਿਹੜੇ ਕਿ ਨੌਜਵਾਨਾਂ ਨੂੰ ਲੱਗੀ ਸੀ। ਉਸਦੇ ਦੋਸਤਾਂ ਨੇ ਉਸ ਨੂੰ ਇੱਕ ਅ, ਕਾਲਜ ਦੇ ਵਿੱਚ ਪ੍ਰਧਾਨਗੀ ਦੇ ਰੌਲੇ ਤੇ ਸੱਦਿਆ ਤੇ ਉਸ ਤੋਂ ਬਾਅਦ ਅ, ਉਸ ਤੋਂ ਅ, ਇੱਕ ਨਸ਼ੇ ਦਾ ਟੀਕਾ ਲਾ ਦਿੱਤਾ ਗਿਆ, ਜਿਸ ਕਰਕੇ ਉਸ ਦੀ ਓਵਰਡੋਜ਼ ਕਰਕੇ ਮੌਤ ਹੋ ਗਈ ਹੈ। ਮ੍ਰਿਤਕ ਦੀ ਮਾਤਾ ਸਰਬਜੀਤ ਕੌਰ ਨੇ ਸਿਵਲ ਹਸਪਤਾਲ ਦੇ ਵਿੱਚ ਪੱਤਰਕਾਰਾਂ ਨੂੰ ਰੋ ਰੋ ਕੇ ਦੱਸਿਆ ਕਿਸ ਤਰੀਕੇ ਦੇ ਨਾਲ ਉਸਦੇ ਪੁੱਤਰ ਜਾਨ ਨਸ਼ੇ ਨੇ ਲੈ ਲਈ ਹੈ। ਉਧਰ ਲੰਬੀ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਮਾਤਾ ਸਰਬਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਪਿੰਡ ਦੇ ਹੀ ਚਾਰ ਨੌਜਵਾਨਾਂ ਦੇ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਗੁਰਪ੍ਰੀਤ ਸਿੰਘ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਨਸ਼ੀਲੇ ਪਦਾਰਥਾਂ ਦੇ ਵਿਰੁੱਧ ਸਖਤੀ ਦਿਖਾਈ ਜਾ ਰਹੀ ਹੈ, ਪਰ ਕਿਸ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਦੀ ਮੌਤ ਹੋਈ ਹੈ, ਉਸਨੇ ਕਈ ਸਵਾਲ ਖੜੇ ਕਰ ਦਿੱਤੇ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ, ਪਿੰਡ ਮੇਰਾ ਫਤਿਹਪੁਰ ਮੰਨੀਆਂ ਵਾਲਾ ਹੈ। ਮੇਰਾ ਕਾਕਾ ਐਮਾਜ਼ੋਨ 'ਚ ਕੰਮ ਕਰਦਾ ਸੀਗਾ ਜੀ। ਉਹਨੇ ਕੋਰਸ ਕੀਤਾ ਸੀਗਾ ਬੱਲੂਆਣੇ ਤੋਂ ਸਰਕਾਰੀ, ਉੱਥੇ ਸਰਕਾਰੀ ਮਤਲਬ ਕਿ ਹੈ ਆ ਸੈਂਟਰ ਹੈ ਕੋਈ, ਉੱਥੇ ਉਹਨੇ ਕੋਰਸ ਕਰਕੇ ਤੇ ਐਮਾਜ਼ੋਨ 'ਚ ਕੰਮ ਕਰਦਾ ਸੀਗਾ। ਦੋ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ। ਦੋ ਦਿਨਾਂ ਵਾਸਤੇ ਘਰੇ ਆਇਆ ਸੀਗਾ। ਉਹ ਫਰੀਦਕੋਟ ਭੂਆ ਕੋਲੇ ਗਿਆ ਚਲਾ, ਭੂਆ ਕੋਲੋਂ ਇਹਨਾਂ ਨੇ ਬੁਲਾ ਲਿਆ। ਉਹਨਾਂ ਨੇ ਕੋਈ ਪੋਸਟਰ ਲਾਉਣੇ ਸੀ, ਉਹਨਾਂ ਦਾ ਕਾਕਾ ਕੋਈ ਪ੍ਰਧਾਨ ਬਣਦਾ ਪਿਆ ਏ ਮਹਾਰਾਜਾ ਰਣਜੀਤ ਕਾਲਜ 'ਚ, ਉੱਥੇ ਉਹਨਾਂ ਨੇ ਕੋਈ ਪੋਸਟਰ ਲਵਾਉਣੇ ਸੀ ਤੇ ਉਹਨਾਂ ਨੇ ਮੇਰੇ ਬੇਟੇ ਨੂੰ ਬੁਲਾਇਆ ਫੋਨ ਕਰਕੇ। ਮੇਰਾ ਬੇਟਾ ਸ਼ਾਮ ਨੂੰ ਆਇਆ ਘਰੇ ਸੱਤ ਵਾਲੀ ਬੱਸ ਤੇ। ਸੱਤ ਵਾਲੀ ਬੱਸ ਤੇ ਆ ਕੇ ਸਵੇਰ ਮੇਰੇ ਬੇਟੇ ਨੇ ਚਾਹ ਪਾਣੀ ਪੀਤਾ ਤੇ ਉਹ ਅੱਠ ਵਾਲੀ ਬੱਸ ਤੇ ਅੱਠ ਵਜੇ ਘਰੋਂ ਨਿਕਲ ਗਿਆ। ਮੰਨ ਲਾ ਉਹ ਗੱਡੀ ਤੇ ਜਿਨ੍ਹਾਂ ਨੇ ਜਿਨ੍ਹਾਂ ਦਾ ਨਾਲ ਲੜਾਈ ਸੀ, ਰੋਲਾ ਸੀਗਾ, ਉਹ ਗੱਡੀ ਤੇ ਉਹਨੂੰ ਲੈ ਗਏ ਤੇ ਉਹ ਗੱਡੀ ਤੇ ਲਿਜਾ ਕੇ ਉਹਨਾਂ ਨੇ ਉੱਥੇ ਲੜਾਈ ਝਗੜਾ ਕਰਾਉਣ ਕਰਾਇਆ। ਲੜਾਈ ਝਗੜਾ ਕਰਾਉਣ ਮਾਰੇ ਮੇਰੇ ਬੇਟੇ ਨੂੰ ਉਹਨਾਂ ਨੇ ਟੀਕਾ ਲਾਇਆ। ਖੁਦ ਮੇਰਾ ਬੇਟਾ ਕੋਈ ਨਸ਼ਾ ਨਹੀਂ ਕਰਦਾਗਾ। ਟੀਕਾ ਲਾ ਕੇ ਮੇਰੇ ਘਰੇ ਛੱਡਣ ਆਏ। ਉਹ ਜਿਹੜਾ ਜਿਨ੍ਹਾਂ ਦੀ ਲੜਾਈ ਸੀਗੀ, ਉਹਨਾਂ ਦਾ ਭਰਾ ਸੀਗਾ ਛੋਟਾ, ਲਵਦੀਪ ਸਿੰਘ ਉਹਦਾ ਨਾਮ ਹੈ। ਉਹ ਛੱਡਣ ਆਏ ਮੇਰੇ ਬੇਟੇ ਨੂੰ। ਜਦੋਂ ਮੇਰੇ ਬੇਟੇ ਨੂੰ ਛੱਡਣ ਆਏ, ਮੇਰੇ ਬੇਟੇ ਦੀ ਡੈਥ ਹੋ ਚੁੱਕੀ ਸੀਗੀ। ਮੈਂ ਸਾਰਿਆਂ ਨੂੰ ਆਖਿਆ ਵੀ ਉਰੇ ਆਓ, ਮੇਰੇ ਬੇਟੇ ਨੂੰ ਛੱਡਣ ਆਏ ਆ। ਸਾਰੇ ਆਏ, ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਵੀ ਆਏ। ਉਹਨਾਂ ਨੇ ਵੇਖਿਆ, ਉਹ ਕਹਿੰਦੇ ਇਹਦੇ 'ਚ ਕੁਛ ਨਹੀਂ ਗਾ। ਫਿਰ ਮੈਨੂੰ ਉਹਨਾਂ ਦਾ ਜਿਹੜਾ ਗੁਰਪ੍ਰੀਤ ਸਿੰਘ ਏ, ਉਹ ਮੈਨੂੰ ਕਹਿੰਦਾ ਵੀ ਇਹਨੂੰ ਲੈ ਚੱਲੀਏ ਮਲੋਟ। ਮੈਂ ਕਿਹਾ ਜਿਹੜੇ ਲੈ ਕੇ ਗਏ ਉਹ ਲੈ ਕੇ ਜਾਣ। ਫਿਰ ਉਹਨਾਂ ਨੇ ਗੱਡੀ ਕਰਾਈ ਕਿਰਾਏ ਤੇ, ਫਿਰ ਮੈਨੂੰ ਨਾਲ ਬਿਠਾਇਆ, ਮੇਰੇ ਬੇਟੇ ਨੂੰ ਬਿਠਾਇਆ, ਲੰਮੇ ਪਾਇਆ ਤੇ ਅਸੀਂ ਲੈ ਗਏ। ਤੇ ਉੱਥੇ ਜਦੋਂ ਅਸੀਂ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਇਹਦੇ 'ਚ ਕੁਛ ਨਹੀਂ ਗਾ, ਤੁਸੀਂ ਸਰਕਾਰੀ ਲੈ ਜਾਓ। ਸਰਕਾਰੀ ਲੈ ਕੇ ਗਏ, ਸਰਕਾਰੀ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਦੇ 'ਚ ਕੁਛ ਨਹੀਂ ਗਾ। ਇਹਨਾਂ ਨੇ ਮੇਰੇ ਤੋਂ ਪਰਦਾ ਰੱਖਿਆ ਵੀ ਇਹਦੇ ਬਲੱਡ ਕੱਢ ਕੇ ਲੈ ਗਏ ਆ ਤੇ ਆਜੇ ਹੁਣੇ ਇਹਦੀ ਆਉਂਦੀ ਏ ਪੋਸਟ ਤੇ ਆਪਾਂ ਕਰ ਲੈਨੇ ਆ। ਮੰਨ ਲਓ ਬਲੱਡ ਲੈ ਕੇ ਗਏ, ਰਿਪੋਰਟ ਇਹਦੀ ਆਉਂਦੀ ਏ ਤੇ ਬਲੱਡ ਲੈ ਕੇ ਗਏ ਹੋਏ ਆ ਤੇ ਆਪਾਂ ਹੁਣੇ ਕਰ ਲੈਨੇ ਆ, ਕੋਈ ਨਹੀਂ ਤੁਸੀਂ ਘਰੇ ਚੱਲੋ, ਅਸੀਂ ਮਗਰ ਆ ਜਾਂਦੇ। ਮੈਂ ਕਿਹਾ ਵੀ ਮੈਂ ਆਪਦੇ ਬੇਟੇ ਨੂੰ ਛੱਡ ਕੇ ਨਹੀਂ ਘਰੇ ਜਾਣਾ ਗਾ। ਮੈਂ ਆਪਦੇ ਬੇਟੇ ਨੂੰ ਛੱਡ ਕੇ ਘਰੇ ਨਹੀਂ ਆਈ। ਹੁਣ ਅੱਜ ਤਿੰਨ ਦਿਨ ਹੋ ਗਏ ਆ ਮੇਰਾ ਬੇਟਾ ਇੱਥੇ। ਮੈਂ ਇਹਨਾਂ ਬੰਦਿਆਂ ਤੇ ਕਾਰਵਾਈ ਕਰਾਤੀ। ਦੋ
ਟੀਕਾ ਉਹਨਾਂ ਨੇ ਜਿਹੜਾ ਲਾਇਆ, ਕਾਹਦਾ ਲਾਇਆ ਜੀ?
ਟੀਕਾ ਚਿੱਟੇ ਦਾ ਲਾਇਆ ਜੀ। ਮੰਨਿਆ ਵੀ ਉਹਨਾਂ ਦਾ, ਉਹਨਾਂ ਦਾ ਗੁਰਪ੍ਰੀਤ ਜਿਹੜਾ ਉਹਨਾਂ ਦਾ ਛੋਟਾ ਬ੍ਰਦਰ ਹੈ, ਉਹ ਮੰਨਿਆ ਵੀ ਏ ਵੀ ਟੀਕਾ ਮੈਂ ਲਾਇਆ ਏ, ਠੀਕ ਹੈ।
ਤੇ ਉਹਨਾਂ ਨੇ ਦੱਸਿਆ ਵੀ ਅਸੀਂ ਇੱਥੋਂ ਚਿੱਟਾ ਲਿਆਂਦਾ ਏ, ਇੱਥੇ ਟੀਕਾ ਲਾਇਆ, ਟੀਕਾ ਲਾਉਂਦਿਆਂ ਸਾਰ ਤੇ ਕਾਕੇ ਦੀ ਡੈਥ ਹੋ ਗਈ ਏ। ਲਿਫਾਫਾ ਵੀ ਬਰਾਮਦ ਹੋਇਆ ਏ, ਸਰਿੰਜਾਂ ਵੀ ਬਰਾਮਦ ਹੋਈਆਂ ਜਿਹਦੇ ਨਾਲ ਟੀਕਾ ਲਾਇਆ ਏ। ਮੇਰਾ ਬੇਟਾ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ, ਇਹਨਾਂ ਨੇ ਮੇਰੇ ਬੇਟੇ ਨੂੰ ਇੰਜ ਕੀਤਾ ਏ।
ਤੇ ਇਹ ਆਪਣਾ ਵਿਆਹਿਆ ਸੀ ਕਿ ਕੁਆਰਾ ਸੀ?
ਨਹੀਂ ਜੀ, ਵਿਆਹ ਨਹੀਂ, ਮੰਗਿਆ ਸੀ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਬੱਚੇ ਦੋ, ਇੱਕ ਘਰ ਵਾਲੇ ਦੀ ਦੋ ਹਜ਼ਾਰ ਗਿਆਰਾਂ ਚ ਡੈਥ ਹੋਈ ਆ। ਮੈਂ ਸਰ ਮਸਾਂ ਆਪਦੇ ਪੁੱਤ ਪਾਲੇ, ਮੈਨੂੰ ਪਤਾ ਜਿਵੇਂ ਮੈਂ ਆਪਦੇ ਪੁੱਤ ਪਾਲੇ ਆ। ਇਹਨਾਂ ਲੋਕਾਂ ਨੇ ਮੇਰਾ ਪੁੱਤ ਖਾ ਲਿਆ ਏ, ਮੇਰੇ ਪੁੱਤ ਨੂੰ ਲੜਾਈ ਲਿਜਾਂਦੇ ਸੀਗੇ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਕਰਤੀ ਹੈ।
ਕਿੰਨੇ ਜਣਿਆਂ ਤੇ ਕਾਰਵਾਈ ਕੀਤੀ?
ਚਾਰਾਂ ਜਣਿਆਂ ਦੀ।
ਨਾਂ ਪਤਾ ਤੁਹਾਨੂੰ ਉਹਨਾਂ ਦੇ?
ਹਾਂਜੀ, ਇੱਕ ਤਾਂ ਗੁਰਪ੍ਰੀਤ ਸਿੰਘ ਜਿਹੜਾ ਘਰੋਂ ਲੈ ਕੇ ਗਿਆ ਮੇਰੇ ਬੇਟੇ ਨੂੰ, ਇੱਕ ਉਹਨਾਂ ਦਾ ਕਾਕਾ, ਉਹਦੀਆਂ ਮੇਰੇ ਕੋਲ ਕਾਲਾਂ ਫੋਨ 'ਚ ਸਾਰਾ ਕੁਝ ਪਿਆ ਆ, ਰਿਕਾਰਡਿੰਗਾਂ ਏ।
ਕੀ ਕੀ ਨਾਂ ਇਹਨਾਂ ਦੇ? ਹਾਂਜੀ। ਹੂੰ। ਜੀ।
ਅਸੀਂ ਫੋਨ ਕਾਕੇ ਦਾ ਰਿਕਾਰਡਿੰਗ ਤੇ ਲਾਇਆ ਹੋਇਆ ਸੀ।
ਨਾਂ ਕਾਕਾ ਉਹਦਾ?
ਹੈਂ? ਨਹੀਂ ਨਹੀਂ, ਆਪਣੇ ਕਾਕੇ ਦਾ ਫੋਨ ਅਸੀਂ ਰਿਕਾਰਡਿੰਗ ਤੇ ਲਾਇਆ ਸੀ ਗੁਰਪ੍ਰੀਤ ਸਿੰਘ ਦਾ, ਪਰ ਉਹਨੂੰ ਨਹੀਂ ਪਤਾ ਸੀ ਕਾਕੇ, ਉਹਨਾਂ ਨੂੰ ਨਹੀਂ ਪਤਾ ਵੀ ਫੋਨ ਰਿਕਾਰਡਿੰਗ ਤੇ ਆ।
ਅੱਛਾ, ਠੀਕ ਹੈ। ਹੂੰ।
ਉਹ ਲੈ ਕੇ ਗਏ ਆ ਜਦੋਂ ਉਹਨਾਂ ਨੇ ਕਾਲਾਂ ਕੀਤੀਆਂ, ਪਹਿਲਾਂ ਹੀ ਕਾਲਾਂ ਕਰਦੇ ਰਹੇ। ਭੂਆ ਕੋਲ ਮੁੰਡਾ ਇੱਕ ਦਿਨ ਆਇਆ ਸੀਗਾ, ਕਾਲਾਂ ਪਹਿਲਾਂ ਵੀ ਕਰਦੇ ਰਹੇ। ਉਹਦੇ ਵਿੱਚ ਕਾਲਾਂ ਚਾਲੀ ਪੰਤਾਲੀ ਕਾਲਾਂ ਰੈਕਸੀ ਦੀਆਂ ਏ, ਰੈਕਸੀ ਦੇ ਪਾਪਾ ਦੀਆਂ ਏ, ਫੋਨ ਕਰਿਆ ਏ।
ਹੂੰ।
ਤੇ ਜਿਹੜਾ ਸ਼ਰਨ ਨੇ ਉਹ ਤੇ ਉਹਦੀ ਮਾਂ ਮੇਰੇ ਗਨ ਵਾਲੇ ਘਰੇ ਆ ਕੇ ਗਲ ਪਏ ਆ, ਪੈਂਦੇ ਸੀਗੇ ਮੁੰ ਤੇ ਨਾਲੇ ਉਹ ਮੈਨੂੰ ਧਮਕੀਆਂ ਦਿੰਦੀ ਸੀ ਵੀ ਅੱਗੇ ਆਪਦਾ ਖਸਮ ਮਰਵਾਤਾ ਹੀ ਲੋਕਾਂ ਤੋਂ, ਤੇਰਾ ਮੁੰਡਾ ਲ- ਵੀ ਅਸੀਂ ਮਰਵਾਇਆ, ਜਿਵੇਂ ਤੇਰਾ ਖਸਮ ਮਰਿਆ ਉਵੇਂ ਤੇਰਾ ਮੁੰਡਾ ਮੁੱਕ ਗਿਆ। ਜਾਂਦੀ ਜਾਂਦੀ ਵੀ ਮੈਨੂੰ ਕਹਿ ਗਈ ਵੀ ਵੀਹ ਇੰਨੇ ਖਸਮ ਕੀਤੇ ਹੋਏ ਆ। ਵਾਧੂ ਕੁਛ ਬੋਲ ਕੇ ਗਈ ਹੈ ਮੇਰੇ ਘਰੇ ਆਣ ਕੇ, ਨਾਲੇ ਮੇਰੇ ਬੇਟੇ ਨੂੰ ਵਾਧੂ ਕੁਛ ਬੋਲ ਕੇ ਗਈ ਹੈ। ਅਸੀਂ
ਉਹਨਾਂ ਦੀ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿ ਹਜੇ ਨਹੀਂ ਹੋਇਆ?
ਇੱਕ ਨੂੰ ਕਰ ਲਿਆ, ਲਵਦੀਪ ਸਿੰਘ ਨੂੰ।
ਕਿਹੜੇ ਨੂੰ ਜੀ?
ਜਿਹੜਾ ਮੁੰਡਾ ਨਾਲ ਏ, ਜਿਹੜਾ ਮੋਟਰਸਾਈਕਲ ਲੈ ਕੇ ਆਇਆ, ਉਹ ਦੋਸ਼ੀ ਹੈ ਮੁੰਡਾ। ਉਹਨੂੰ ਫੋਨ ਕਰਕੇ ਇਹਨਾਂ ਨੇ ਬੁਲਾਇਆ ਵੀ ਇਹਨੂੰ ਛੱਡ ਕੇ ਆਈਏ ਘਰੇ, ਠੀਕ ਹੈ। ਉਹਨੂੰ ਫਿਰ ਰਸਤੇ 'ਚ ਖਿਲਾਰ ਦਿੱਤਾ ਇਹਨਾਂ ਨੇ। ਉਹਨੂੰ ਨਹੀਂ ਇਸ ਗੱਲ ਦਾ ਪਤਾ, ਉਹ ਮੁੰਡੇ ਨੂੰ।
ਠੀਕ ਹੈ।
ਹਾਂ, ਉਹ ਮੁੰਡੇ ਨੂੰ ਨਹੀਂ ਇਸ ਗੱਲ ਦਾ ਪਤਾ, ਨਾ ਉਹ ਕੋਈ ਨਸ਼ਾ ਕਰਦਾ ਹੀ, ਉਹ ਮਲੋਟ ਦਾ ਮੁੰਡਾ ਦਾਨੇ ਵਾਲੇ ਦਾ। ਉਹਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਨਸ਼ਾ ਕਰਦੇ ਆ। ਜਦੋਂ ਉਹ ਫੋਨ ਤੇ ਗੱਲ ਕਰਨ ਲੱਗ ਗਿਆ, ਜਦੋਂ ਇਹਨੇ ਉਹਨੂੰ ਟੀਕਾ ਲਾਤਾ, ਉਹਨੇ ਆਵਾਜ਼ ਦਿੱਤੀ ਵੀ ਇਹਨੂੰ ਕੁਛ ਹੋ ਗਿਆ ਏ, ਇਹਨੂੰ ਇਹਨਾਂ ਦੇ ਘਰੇ ਛੱਡ ਆਈਏ। ਜਦੋਂ ਸਾਡੇ ਘਰੇ ਛੱਡਣ ਗਏ, ਉਦੋਂ ਮੇਰੇ ਕਾਕੇ ਦੀ ਡੈਥ ਹੋਈ ਸੀਗੀ। ਮੈਂ ਅੱਗੋਂ ਬੋਲੀ, ਜਿਹੜੇ ਲੈ ਕੇ ਗਏ ਉਹੀ ਇਹਦਾ ਇਲਾਜ ਕਰਾਉਣ, ਮੈਨੂੰ ਪਤਾ ਹੀ ਮੇਰਾ ਕਾਕਾ ਮਰ ਚੁੱਕਾ, ਉਹਦੀ ਡੈਥ ਹੋ ਚੁੱਕੀ।
ਮੇਰਾ ਨਾਮ ਗੁਰਮੀਤ ਸਿੰਘ ਖੋਖਰ ਹੈ, ਮੈਂ ਜਨਰਲ ਸਕੱਤਰ ਪੰਜਾਬ ਹੈ ਨੈਸ਼ਨਲ ਦਲਿਤ ਮਹਾਪੰਚਾਇਤ ਦਾ। ਇਹ ਜਿਹੜਾ ਅ, ਲੜਕਾ ਹੈ, ਇਹਨਾਂ ਦਾ ਪਿੰਡ ਫਤਿਹਪੁਰ ਮਨੀ ਹੈ, ਗੁਰਪ੍ਰੀਤ ਸਿੰਘ ਗੋਪੀ ਸਨ of Balwinder Singh. ਲੜਕੇ ਦੀ ਉਮਰ ਬਾਈ ਸਾਲ ਦੀ ਹੈ। ਕੋਈ ਮਹਾਰਾਜਾ ਰਣਜੀਤ ਸਿੰਘ ਕਾਲਜ ਦਾ ਪ੍ਰਧਾਨਗੀ ਦਾ ਚੱਕਰ ਸੀਗਾ, ਉਹਦੇ ਚੱਕਰ 'ਚ ਲੜਕੇ ਨੂੰ ਘਰੋਂ ਲੈ ਕੇ ਆਏ ਸਨ।
ਤਾਂ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਇਹ ਸਾਰਾ ਮਾਮਲਾ ਖਤਮ ਹੋ ਗਿਆ, ਤਾਂ ਇਹ ਦੋ ਤਿੰਨ ਜਣੇ ਜਿਹੜੇ ਲੜਕੇ ਸੀਗੇ, ਇਹਨਾਂ ਨੇ ਉਹ ਲੜਕੇ ਨੂੰ ਨਾਲ ਲਿਜਾ ਕੇ, ਇਹ ਨ- ਲੜਕਾ ਪਹਿਲੇ ਨਸ਼ਾ ਨਹੀਂ ਕਰਦਾ ਸੀ, ਗੁਰਪ੍ਰੀਤ ਸਿੰਘ ਗੋਪੀ, ਇਹ ਜਿਹੜੇ ਦੋਸ਼ੀ ਸੀਗੇ, ਇਹਨਾਂ ਨੇ ਉਹਨੂੰ ਚਿੱਟੇ ਦਾ ਜਿਹੜਾ ਸੀ ਉਹ ਟੀਕਾ ਲਾਇਆ ਹੈ, ਜਿਸ ਦੇ ਕਾਰਨ ਉਹ ਬਾਈ ਸਾਲਾਂ ਦੇ ਨੌਜਵਾਨ ਦੀ ਡੈਥ ਹੋਈ ਹੈ। ਦਲਿਤ ਮਹਾਪੰਚਾਇਤ ਅ, ਇਸ ਗੱਲ ਤੇ ਬਹੁਤ ਦੁ- ਦੁੱਖ ਦਾ ਪ੍ਰਗ- ਅ, ਪ੍ਰਗਟਾਵਾ ਕਰਦੀ ਹੈ ਜਿਹੜਾ ਇਸ ਬ- ਬੱਚੇ ਨਾਲ ਘਟਨਾ ਵਾਪਰੀ ਹੈ। ਔਰ ਅਸੀਂ ਸਰਕਾਰ ਨੂੰ ਔਰ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਪੰਜਾਬ ਦੇ ਵਿੱਚ ਚਿੱਟਾ ਬਹੁਤ ਵੱਡੀ ਮਾਤਰਾ 'ਚ ਵਿਕ ਰਿਹਾ ਹੈ, ਸਰਕਾਰ ਨੂੰ ਇਹੋ ਜਿਹੇ ਦੋਸ਼ੀਆਂ ਤੇ, ਜਿਹੜੇ ਲੋਕ ਚਿੱਟਾ ਵੇਚਦੇ ਹੈ, ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਹੈ, ਤਾਂ ਜੋ ਜਿਹੜੇ ਗਰੀਬ ਪਰਿਵਾਰ ਦੀ ਜਿਹੜੀ ਨੌਜਵਾਨ ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ ਤੋਂ ਬਚ ਬਚ ਸਕੇ। ਕਿਉਂਕਿ ਨਸ਼ਾ ਜਿਹੜਾ ਸਾਡਾ ਲੰਬੀ ਦੇ ਆ ਦੋ ਤਿੰਨ ਪਿੰਡ ਹੈ, ਆ ਸ਼ਾਮ ਖੇੜਾ ਹੈ, ਇੱਕ ਆ ਫਤਿਹਪੁਰ ਮੰਨੀ ਹੈ, ਜਿਹੜੇ ਕਈ ਲੱਗਦੇ ਕਈ ਕਾਫੀ ਪਿੰਡ ਹੈ, ਜੇ ਜਿਹੜੀ ਸਰਕਾਰ ਨੂੰ ਵੀ ਪਤਾ ਹੈ ਇਹਨਾਂ 'ਚ ਨਸ਼ਾ ਵਿਕ ਰਿਹਾ, ਲੋਕ ਨਸ਼ਾ ਵੇਚ ਰਹੇ ਹੈ। ਆ ਤੁਹਾਡੇ ਹੁਣ ਜਿਹੜੀ ਆ ਦੋ ਦਿਨ ਪਹਿਲੇ ਘਟਨਾ ਵਾਪਰੀ ਹੈ, ਨੌਜਵਾਨ ਮੁੰਡਾ ਸੀਗਾ ਗੁਰਪ੍ਰੀਤ ਗੋਪੀ, ਜਿਹੜਾ ਇਹ ਨ- ਨ- ਨਸ਼ੇ ਦੇ ਟੀਕਾ ਲਾਉਣ ਕਰਕੇ ਮ- ਇਹਦੀ ਡੈਥ ਹੋਈ ਹੈ। ਉਹਨਾਂ ਮੁਜਰਮਾਂ ਦੇ ਖਿਲਾਫ ਅ, ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੋਇਆ ਹੈ, ਜਿਨ੍ਹਾਂ ਚੋਂ ਇੱਕ ਦੋਸ਼ੀ ਪੁਲਿਸ ਨੇ ਫੜਿਆ ਵੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਕਿਉਂਕਿ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਬਹੁਤ ਨੱਥ ਪਾਤੀ ਹੈ ਨਸ਼ੇ ਦੇ ਖਿਲਾਫ।
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜਾ ਚਿੱਟੇ ਦਾ ਜਿਹੜਾ ਚਿੱਟਾ ਜਿਹੜਾ ਇਹ ਨਸ਼ਾ ਅਜੇ ਤੱਕ ਬੰਦ ਨਹੀਂ ਹੋਇਆ। ਇਹ ਜਿਹੜਾ ਨ- ਨਸ਼ਾ ਹੈ ਪੰਜਾਬ ਵਿੱਚ ਵਿਕ ਰਿਹਾ ਹੈ, ਪਿੰਡਾਂ 'ਚ ਵੀ ਵਿਕ ਰਿਹਾ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਖਤੀ ਨਾਲ ਇਹ ਤੇ ਜਿਹੜਾ ਕੋਈ ਸਟ੍ਰਿਕਟਲੀ ਇਹ ਤੇ ਐਕਸ਼ਨ ਲੈਣ, ਜਿਹੜਾ ਚਿੱਟਾ ਬੰਦ ਹੋਵੇ। ਨੌਜਵਾਨ ਪੀੜ੍ਹੀ ਜਿਹੜੀ ਦਿਨੋਂ ਦਿਨੋਂ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਇਸੇ ਫਤਿਹਪੁਰ ਮਨੀਆ ਪਿੰਡ ਦੇ ਲਗਭਗ ਦਸ ਤੋਂ ਬਾਰਾਂ ਮੁੰਡੇ ਜਿਹੜੇ ਚਿੱਟੇ ਦੀ ਭੇਟ ਚੜ੍ਹ ਚੁੱਕੇ ਹੈ। ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੇ ਇਹੋ ਜਿਹੇ ਦੋਸ਼ੀ ਹੈ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਵੀ ਮਿਲਣੀ ਚਾਹੀਦੀ ਹੈ।